ਹੁਸ਼ਿਆਰਪੁਰ 'ਚ ਮੌਨਸੂਨ ਦੀ ਹੋਈ ਪਹਿਲੀ ਬਾਰਿਸ਼ ਨੇ ਇੱਕ ਵਾਰ ਫਿਰ ਹੁਸ਼ਿਆਰਪੁਰ ਨਗਰ ਨਿਗਮ ਤੇ ਪ੍ਰਸ਼ਾਸਨ ਦੇ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਮਹਿਜ਼ 3 ਕੁ ਘੰਟਿਆਂ ਦੀ ਬਰਸਾਤ ਨੇ ਹੀ ਹੁਸ਼ਿਆਰਪੁਰ ਸ਼ਹਿਰ ਨੂੰ ਪਾਣੀ-ਪਾਣੀ ਕਰਕੇ ਰੱਖ ਦਿੱਤਾ ਹੈ ਤੇ ਹੁਸ਼ਿਆਰਪੁਰ ਦਾ ਜਲੰਧਰ ਰੋਡ ਤਾਂ ਨਹਿਰ ਦਾ ਰੂਪ ਧਾਰਨ ਕਰ ਗਿਆ। ਤੁਸੀਂ ਦੇਖ ਸਕਦੇ ਹੋ ਕਿ ਲੋਕ ਕਿਵੇਂ ਆਪਣੇ ਘਰਾਂ 'ਚੋਂ ਬਾਲਟੀਆਂ ਨਾਲ ਪਾਣੀ ਬਾਹਰ ਕੱਢ ਰਹੇ ਨੇ ਤੇ ਲੋਕਾਂ ਦੇ ਸਾਧਨ ਮਸ਼ੀਨਰੀਆਂ ਵੀ ਪਾਣੀ 'ਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ 'ਚ ਵੀ ਹੁਸ਼ਿਆਰਪੁਰ ਸ਼ਹਿਰ ਦਿਖਾਇਆ ਜਾ ਰਿਹਾ ਹੈ ਤੇ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆਵੇਗਾ। ਉੱਥੇ ਹੀ ਹੁਸ਼ਿਆਰਪੁਰ ਦੇ ਨੀਵੇਂ ਮੁਹੱਲਿਆਂ 'ਚ ਵੀ ਪਾਣੀ ਭਰਨ ਕਾਰਨ ਲੋਕਾਂ ਦੇ ਘਰਾਂ 'ਚ ਦਾਖਲ ਹੋ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਰਕਾਰ ਤੇ ਪ੍ਰਸ਼ਾਸਨ ਵਿਰੁੱਧ ਵੀ ਲੋਕ ਭੜਾਸ ਕੱਢਦੇ ਹੋਏ ਨਜ਼ਰ ਆਏ ਨੇ। ਮੀਂਹ ਨਾਲ ਜਿੱਥੇ ਲੋਕਾਂ ਨੂੰ ਅੱਤ ਦੀ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਕਿਸਾਨੀ ਲਈ ਵੀ ਇਹ ਮੀਂਹ ਅੰਮ੍ਰਿਤ ਬਣ ਕੇ ਪਿਆ ਹੈ, ਕਿਉਂਕਿ ਝੋਨੇ ਦਾ ਸੀਜ਼ਨ ਹੋਣ ਕਰਕੇ ਜਿੱਥੇ ਧਰਤੀ ਹੇਠੋਂ ਵੱਡੀ ਮਿਆਦ 'ਚ ਪਾਣੀ ਨਿਕਲਦਾ ਸੀ, ਤਾਂ ਹੁਣ ਮੀਂਹ ਨਾਲ ਮੋਟਰਾਂ ਵੀ ਬੰਦ ਰਹਿਣਗੀਆਂ ਤੇ ਖੇਤਾਂ 'ਚ ਵੀ ਪਾਣੀ ਖੜ੍ਹਾ ਹੋ ਸਕੇਗਾ। ਇਸ ਨਾਲ ਹੀ ਕੁਦਰਤ ਨੂੰ ਵੀ ਲਾਭ ਹੋਵੇਗਾ। ਮੀਂਹ ਤੋਂ ਬਾਅਦ ਸ਼ਹਿਰ ਦੇ ਬਣੇ ਨਰਕ ਭਰੇ ਹਾਲਾਤਾਂ ਨੂੰ ਲੈ ਕੇ ਜਦੋਂ ਕਾਂਗਰਸੀ ਆਗੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਰਾਜ 'ਚ ਨਗਰ ਨਿਗਮ ਨੂੰ ਕੋਈ ਵੀ ਫੰਡ ਜਾਰੀ ਨਹੀਂ ਹੋਇਆ ਤੇ ਜੇਕਰ ਮੰਤਰੀ ਜੀ ਸਰਕਾਰ ਪਾਸੋਂ ਕੋਈ ਫੰਡ ਲੈ ਕੇ ਆਉਂਦੇ ਤਾਂ ਸ਼ਾਇਦ ਹੁਸ਼ਿਆਰਪੁਰ ਦੀ ਥੋੜ੍ਹੀ ਬਹੁਤੀ ਜੂਨ ਸੁਧਰ ਸਕਦੀ ਸੀ। ਦੂਜੇ ਪਾਸੇ ਕਿਸਾਨ ਆਗੂ ਮਨਜੀਤ ਰਾਏ ਦਾ ਕਹਿਣਾ ਹੈ ਕਿ ਇਹ ਮੀਂਹ ਕਿਸਾਨੀ ਲਈ ਬੇਹੱਦ ਲਾਹੇਵੰਦ ਹੈ ਤੇ ਝੋਨੇ ਦੀ ਫਸਲ ਲਈ ਤਾਂ ਇਹ ਮੀਂਹ ਅੰਮ੍ਰਿਤ ਬਣ ਕੇ ਪਿਆ ਹੈ। ਉਹਨਾਂ ਕਿਹਾ ਕਿ ਮੀਂਹ ਨਾਲ ਜਿੱਥੇ ਧਰਤੀ ਹੇਠਲੇ ਪਾਣੀ ਦਾ ਬਚਾਅ ਹੋਵੇਗਾ, ਉੱਥੇ ਹੀ ਡੀਜ਼ਲ ਨਾਲ ਪਾਣੀ ਲਾਉਣ ਵਾਲੇ ਕਿਸਾਨਾਂ ਦੇ ਖਰਚ ਦਾ ਵੀ ਬਚਾਅ ਹੋਵੇਗਾ। ਪਰ ਵੱਡੇ ਸਵਾਲ ਇਹ ਉੱਠਦੇ ਨੇ ਕਿ ਚਾਹੇ ਕਿੰਨਾ ਵੀ ਫਾਇਦਾ ਹੋਵੇ, ਜਦੋਂ ਪਾਣੀ ਲੋਕਾਂ ਦੇ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ ਤਾਂ ਉਹਨਾਂ ਨੂੰ ਕਿੰਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਹਾਲੇ ਤਾਂ ਇਹ ਮੌਨਸੂਨ ਦੀ ਪਹਿਲੀ ਹੀ ਬਰਸਾਤ ਹੈ, ਹਾਲੇ ਮੌਨਸੂਨ ਦਾ ਪੂਰਾ ਸੀਜ਼ਨ ਪਿਆ ਹੈ ਤੇ ਜੇ ਪਹਿਲੀ ਬਰਸਾਤ ਕਾਰਨ ਹੀ ਇਲਾਕੇ ਦਾ ਇਹ ਹਾਲ ਹੋ ਗਿਆ ਤਾਂ ਆਉਣ ਵਾਲੇ ਟਾਈਮ 'ਚ ਕੀ ਹਾਲ ਹੋਵੇਗਾ, ਇਹ ਜ਼ਰੂਰ ਪ੍ਰਸ਼ਾਸਨ ਤੇ ਸਵਾਲ ਖੜ੍ਹੇ ਕਰਦਾ ਹੈ।
ਹਾਂਜੀ ਭਾਜੀ, ਕੀ ਨਾਮ ਆ?
ਮੇਰਾ ਨਾਮ ਗੁਰਦੀਪ ਕਟੋਚ।
ਰਾਤ ਤੋਂ ਜਿਹੜੀ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਮੁਹੱਲੇ ਦੇ ਵਿੱਚ ਦੇਖਿਆ ਜਾਂਦਾ ਕਾਫੀ ਪਾਣੀ ਇਕੱਠਾ ਹੋ ਗਿਆ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੇ ਬਰਸਾਤ ਜਿਹੜੀ ਹਰ ਸਾਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਇੱਕ ਫੰਡ ਰੱਖਦੇ ਹਾਂ, ਜੋ ਬਰਸਾਤਾਂ ਤੋਂ ਪਹਿਲੇ ਸਾਫ਼ ਸਫਾਈ ਕਰਾਉਂਦੇ ਹਾਂ, ਰਿਜ਼ਰਵ ਫੰਡ ਹੁੰਦਾ ਹੈ, ਹਰ ਸਾਲ ਰੱਖਿਆ ਜਾਂਦਾ ਹੈ। ਇਸ ਵਾਰ ਪ੍ਰਸ਼ਾਸਨ ਔਰ ਸਰਕਾਰ ਵੱਲੋਂ ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਗਿਆ। ਪੂਰੇ ਹੁਸ਼ਿਆਰਪੁਰ ਦੇ ਵਿੱਚ ਬੁਰਾ ਹਾਲ ਹੈ। ਪਹਿਲੀ ਬਰਸਾਤ ਦੇ ਨਾਲ ਦੇਖੋ ਹਾਲਾਤ ਕੀ ਬਣੇ ਹੋਏ ਆ। ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਉਹਨਾਂ ਦੀ ਮਿਸ ਮੈਨੇਜਮੈਂਟ ਹੈ।
ਕਿੱਦਾਂ ਦੇਖਦੇ ਹੋ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡ ਹੈ, ਕਿ ਇਹਨੂੰ ਯੂਜ਼ ਨਹੀਂ ਕਰ ਰਹੇ, ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਮੀਟਿੰਗ ਨਹੀਂ ਰੱਖੀ ਗਈ ਇਹਦੇ ਲਈ?
ਜਿਹੜੀ ਹੁਣ ਦੀ ਸਰਕਾਰ ਦਾ ਜੋ ਫੰਡ ਹੈ, ਇਹ ਸਰਕਾਰ ਸਿਰਫ ਆਪਣੇ ਚਹੇਤੇ ਕੁਝ ਵਾਰਡਾਂ ਵਿੱਚ ਵਰਤ ਰਹੀ ਹੈ। ਇਹ ਫੰਡਾਂ ਨੂੰ ਇੱਧਰ ਉੱਧਰ ਯੂਜ਼ ਕਰ ਰਹੀ ਹੈ, ਕੋਈ ਸ਼ਹਿਰ ਦੇ ਵਿਕਾਸ ਦੇ ਕੰਮਾਂ ਲਈ ਯੂਜ਼ ਨਹੀਂ ਹੋ ਰਿਹਾ। ਦੋ ਤਿੰਨ ਵਾਰਡ ਆ ਜੋ ਉਹਨਾਂ ਦੇ ਚਹੇਤੇ, ਉਹਨਾਂ ਵਿੱਚ ਪੈਸੇ ਵਰਤੇ ਜਾ ਰਹੇ ਆ। ਕਾਰਪੋਰੇਸ਼ਨ ਦੇ ਫੰਡ ਦਾ ਪੈਸਾ ਜਿਹੜਾ ਆ, ਉਹ ਵਰਤ ਕੇ ਮੰਤਰੀ ਆਪਣਾ ਕ੍ਰੈਡਿਟ ਲੈ ਰਹੇ ਆ।
ਜੇਕਰ ਗੱਲ ਕਰੀਏ ਤਾਂ ਮੰਤਰੀ ਵੀ ਇੱਥੇ ਹੁਸ਼ਿਆਰਪੁਰ ਦੇ ਨੇ, ਐਮਪੀ ਵੀ ਹੁਣ ਤਾਂ ਬਣ ਗਏ ਨੇ, ਪਰ ਫਿਰ ਵੀ ਜੇਕਰ ਵਿਕਾਸ ਦੀ ਗੱਲ ਕਰੀਏ ਤਾਂ ਮੰਤਰੀ ਸਾਹਿਬ ਨੂੰ ਵੀ 3 ਸਾਲ ਹੋ ਚੱਲੇ ਨੇ, ਠੀਕ ਹੈ, ਵਿਕਾਸ ਜ਼ੀਰੋ ਹੈ।
ਜੀ। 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 ਵਿਕਾਸ ਦੇ ਨਾਮ ਤੇ ਤੁਸੀਂ ਦੇਖੋ, ਕਾਰਪੋਰੇਸ਼ਨ ਦੇ ਫੰਡ ਨਾਲ ਸਾਰਾ ਕੰਮ ਹੋ ਰਿਹਾ। ਜੋ ਵੀ ਕੰਮ ਆਪਣੇ ਵਿਕਾਸ ਕਰ ਰਹੇ ਆ, ਇਹ ਆਪਣੇ ਚਹੇਤੇ ਵਾਰਡਾਂ 'ਚ ਹੀ ਕਰ ਰਹੇ, ਬਾਕੀ ਵਾਰਡਾਂ ਵਿੱਚ ਇਹ ਨਹੀਂ ਵੀ ਸਾਡੇ ਕਾਂਗਰਸੀ ਵਾਰਡਾਂ ਦੇ ਵਿੱਚ ਇਹਨਾਂ ਦੇ ਆਪਣੇ ਜੋ ਕਾਂਗਰਸ ਛੱਡ ਕੇ ਝਾੜੂ ਵਿੱਚ ਗਏ ਆ ਐਮਸੀ ਕੌਂਸਲਰ, ਉਹਨਾਂ ਦੇ ਵਾਰਡਾਂ ਵਿੱਚ ਵੀ ਕੰਮ ਨਹੀਂ ਹੋ ਰਹੇ। ਇਹ ਪੈਸੇ ਸਿਰਫ ਦੋ ਚਾਰ ਵਾਰਡਾਂ 'ਚ ਵਰਤ ਰਹੇ ਆ, ਆਪਣੇ ਮੰਤਰੀ ਫੰਡ ਦੇ ਨਾਂ ਤੇ ਕੋਈ ਪੈਸਾ ਨਹੀਂ ਲੈ ਕੇ ਆਏ। ਹੁਣ ਤਾਂ ਚਲੋ ਐਮਪੀ ਵੀ ਸਾਡੇ ਇਹਨਾਂ ਦੇ ਆਪਣੀ ਪਾਰਟੀ ਦੇ ਬਣ ਗਏ ਆ, ਤੇ ਵਿਕਾਸ ਦੇ ਨਾਂ ਤੇ ਸ਼ਹਿਰ ਵਿੱਚ ਸਰਕਾਰ ਵੱਲੋਂ ਕੋਈ ਫੰਡ ਨਹੀਂ ਆਇਆ।
ਦੇਖੋ, ਇਹ ਜਿਹੜੀ ਬਰਸਾਤ ਹੁਣ ਹੋ ਰਹੀ ਹੈ, ਇਹ ਬਰਸਾਤ ਸਾਉਣੀ ਦੀਆਂ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ ਔਰ ਕਿਸਾਨਾਂ ਦੇ ਚਿਹਰੇ ਤੇ ਨੂਰ ਆਇਆ ਇਹਦੇ ਨਾਲ, ਮੈਂ ਕਹਾਂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਨਾਲ ਸਾਰਿਆਂ ਨੂੰ ਹੀ ਰਾਹਤ ਮਿਲੀ ਹੈ, ਚਾਹੇ ਸ਼ਹਿਰੀ ਲੋਕ ਨੇ, ਚਾਹੇ ਪੇਂਡੂ ਲੋਕ ਨੇ, ਚਾਹੇ ਸਰਕਾਰ ਹੈ, ਕਿਉਂਕਿ ਬਿਜਲੀ ਦੀ ਖਪਤ ਵੀ ਘਟੇਗੀ, ਕਿਉਂਕਿ ਇਹਦੇ ਨਾਲ ਹੁਣ ਮੋਟਰਾਂ ਜਿਹੜੀਆਂ ਉਹ ਘੱਟ ਚੱਲਣਗੀਆਂ। ਜਿਹੜੀ ਇਹ ਬਰਸਾਤ ਹੈ, ਹੁਣ ਕੱਦੂ ਕਰਨ ਦੇ ਵਿੱਚ ਝੋਨੇ ਦੇ ਵਾਸਤੇ ਬੜਾ ਆਸਾਨ ਹੋਏਗਾ। ਸੋ ਇਸ ਕਰਕੇ ਇਹ ਬਰਸਾਤ ਬੜੀ ਲਾਹੇਵੰਦ ਹੈ, ਖਾਸ ਕਰ ਝੋਨੇ ਵਾਸਤੇ, ਗੰਨੇ ਵਾਸਤੇ, ਸਾਉਣੀ ਦੀਆਂ ਸਾਰੀਆਂ ਫਸਲਾਂ ਵਾਸਤੇ। ਔਰ ਥੋੜੀ ਬਹੁਤ ਪ੍ਰੋਬਲਮ ਹੈਗੀ ਆ ਜਿਹੜੀ ਪੱਕੀ ਹੋਈ ਮੱਕੀ ਹੈ, ਜਿਹੜੀ ਹੁਣ ਮੰਡੀ ਆ ਰਹੀ ਹੈ ਇਸ ਵੇਲੇ ਪੱਕੀ ਹੋਈ ਮੱਕੀ, ਉਹਦੇ ਵਾਸਤੇ ਥੋੜੀ ਬਹੁਤ ਦਿੱਕਤ ਆਏਗੀ, ਪਰ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਬਰਸਾਤ ਹੈ, ਇਹ ਲਾਹੇਵੰਦ ਹੀ ਸਾਬਤ ਹੋ ਰਹੀ ਹੈ, ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ।